ਦੋਸਤੋ, ਜਿਵੇਂ ਕਿਹਾ ਜਾਂਦਾ ਹੈ, सूरज हूँ जिंदगी की रमक छोड़ जाऊंगा, मैं डूब भी गया तो चमक छोड़ जाऊंगा। कबीरा जब हम आए जगत में, जगत हंसा हम रोए, ऐसी करनी कर चले, हम हंसे जग रोए। ਸੋ ਦੋਸਤੋ, ਜੀਵਨ ਹੈ ਜਿਹੜਾ, ਇਹਦੇ ਵਿੱਚ ਜਿੰਨਾ ਤੁਸੀਂ ਖੁਸ਼ ਰਹਿ ਸਕਦੇ ਹੋ ਓਨਾ ਖੁਸ਼ ਰਹੋ। ਜਿੰਨਾ ਇਸ ਜੀਵਨ ਦਾ ਤੁਸੀਂ ਆਨੰਦ ਮਾਣ ਸਕਦੇ ਹੋ ਓਨਾ ਆਨੰਦ ਮਾਣੋ। ਦੇਖੋ, ਮੈਂ ਕੋਈ ਬਹੁਤਾ ਵੱਡਾ ਫਿਲਾਸਫਰ ਤਾਂ ਹੈ ਨਹੀਂ, ਪਰ ਫਿਰ ਵੀ ਸਮੇਂ ਦੇ ਨਾਲ ਠੋਕਰਾਂ ਖਾ ਕੇ ਕੁਝ ਆਪਣਿਆਂ ਤੋਂ, ਕੁਝ ਬੇਗਾਨਿਆਂ ਤੋਂ, ਕੁਝ ਇੱਧਰੋਂ, ਕੁਝ ਉੱਧਰੋਂ, ਕੁਝ ਦੋਸਤਾਂ ਤੋਂ, ਯਾਰਾਂ ਬੇਲੀਆਂ ਤੋਂ ਅਸੀਂ ਕੁਝ ਨਾ ਕੁਝ ਸਿੱਖਦੇ ਰਹਿੰਦੇ ਹਾਂ। ਤੇ ਹੁਣ ਇੰਨਾ ਕੁ ਤਜਰਬਾ ਸਾਡੇ ਕੋਲ ਆ ਚੁੱਕਿਆ ਕਿ ਉਹ ਤਜਰਬਾ ਅਸੀਂ ਤੁਹਾਡੇ ਨਾਲ ਸਾਂਝਾ ਕਰ ਸਕਦੇ ਹਾਂ। ਦੇਖੋ ਦੋਸਤੋ, ਗੱਲ ਇਹ ਹੈ ਕਿ ਜਿਵੇਂ ਤੁਹਾਡੀ ਅਕਲ ਹੈ ਜਿਹੜੀ, ਉਹ ਬੜੀ ਹੀ ਇੰਪੋਰਟੈਂਟ ਚੀਜ਼ ਹੈ। ਤੁਸੀਂ ਉਹਦਾ ਇਸਤੇਮਾਲ ਕਰਕੇ ਦੁਨੀਆ ਦੇ ਵਿੱਚ ਆਪਣਾ ਜੀਵਨ ਬਿਹਤਰ ਬਣਾ ਸਕਦੇ ਹੋ, ਜੀਵਨ ਆਪਣਾ ਅੱਛਾ ਬਣਾ ਸਕਦੇ ਹੋ। ਤੁਸੀਂ ਪੰਛੀਆਂ ਨੂੰ ਉੱਡਦਿਆਂ ਨੂੰ ਦੇਖੋ, ਪੰਛੀਆਂ ਨੂੰ ਖਾਂਦਿਆਂ ਨੂੰ ਦੇਖੋ, ਪੰਛੀਆਂ ਨੂੰ ਪੀਂਦਿਆਂ ਨੂੰ ਦੇਖੋ। ਪੰਛੀ ਜਦੋਂ ਝੁੰਡ ਬਣਾ ਕੇ ਉੱਡਦੇ ਨੇ ਤਾਂ ਉਹਨਾਂ ਦੀ ਪ੍ਰਸੰਨਤਾ ਦਾ ਕੋਈ ਵੀ ਅਹ, ਕਹਿ ਲਓ ਕਿ ਮੁੱਲ ਨਹੀਂ ਹੈਗਾ, ਉਹ ਅਮੁੱਲ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਜ਼ਿਆਦਾ ਪੋਜ਼ਿਟਿਵ ਰਹਿਣਾ ਚਾਹੁੰਦੇ ਹੋ, ਜ਼ਿਆਦਾ ਹਾਂ ਪੱਖੀ ਰਹਿਣਾ ਚਾਹੁੰਦੇ ਹੋ, ਤਾਂ ਫੁੱਲਾਂ ਨਾਲ, ਬੂਟਿਆਂ ਨਾਲ, ਰੁੱਖਾਂ ਨਾਲ, ਉਹਨਾਂ ਨਾਲ ਆਪਣੀ ਸਾਂਝ ਵਧਾਓ। ਆਪਣੀ ਉਹਨਾਂ ਨਾਲ ਜੇਕਰ ਤੁਹਾਡੀ ਸਾਂਝ ਵਧੂਗੀ ਤਾਂ ਤੁਹਾਡੇ ਅੰਦਰ ਇੱਕ ਜਿਹੜੀ ਹਾਂ ਪੱਖੀ ਅਹ, ਹੈਗੀ ਹੈ, ਇੱਕ ਸੋਚ ਹੈ, ਉਹ ਉਹ ਵਿਕਸਿਤ ਹੋਣੀ ਸ਼ੁਰੂ ਹੋ ਜਾਊ। ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਦੇਖੋ, ਜਿਹੜੇ ਛੋਟੇ ਬੱਚੇ ਹੁੰਦੇ ਨੇ ਉਹ ਜ਼ਿਆਦਾਤਰ ਖੁਸ਼ ਕਿਉਂ ਰਹਿੰਦੇ ਨੇ? ਕਿਉਂ ਰਹਿੰਦੇ ਨੇ? ਕਿਉਂਕਿ ਉਹਨਾਂ ਬੱਚਿਆਂ ਨੂੰ ਦੁਨੀਆਦਾਰੀ ਨਾਲ ਕੋਈ ਲੈਣ ਦੇਣ ਨਹੀਂ। ਕੌਣ ਉਹਨਾਂ ਬਾਰੇ ਕੀ ਸੋਚ ਰਿਹਾ, ਕੌਣ ਉਹਨਾਂ ਬਾਰੇ ਕੀ ਕਹੂਗਾ, ਕੌਣ ਉਹਨਾਂ ਬਾਰੇ ਕੀ ਸੋਚੂਗਾ, ਉਹਨਾਂ ਨੂੰ ਦੇਖ ਕੇ ਕਿਹੋ ਜਿਹੀ ਆਬਜ਼ਰਵੇਸ਼ਨ ਹੋਊਗੀ, ਉਹਨਾਂ ਨੂੰ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਸੋ ਇੱਕ ਬੱਚੇ ਦੀ ਤਰ੍ਹਾਂ ਤੁਸੀਂ ਆਪਣੇ ਜੀਵਨ ਨੂੰ ਅਹ, ਕਹਿ ਲਓ ਕਿ ਜੀ ਸਕਦੇ ਹੋ। ਆਪਣੇ ਮਨ ਨੂੰ, ਆਪਣੀ ਬਾਣੀ ਨੂੰ, ਆਪਣੇ ਰਿਐਕਸ਼ਨਸ ਨੂੰ, ਆਪਣੇ ਐਕਸ਼ਨਸ ਨੂੰ, ਆਪਣੇ ਬਿਹੇਵੀਅਰ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਪੋਜ਼ਿਟਿਵਿਟੀ ਹੈ ਉਹ ਲੈ ਕੇ ਆਓਗੇ ਤਾਂ ਤੁਸੀਂ ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ। ਤੁਸੀਂ ਹਮੇਸ਼ਾ ਦੇਖੋ, ਜਦੋਂ ਵੀ ਅਸੀਂ ਕਿਸੇ ਵੀ ਤਣਾਅ ਵਿੱਚ ਹੁੰਦੇ ਹਾਂ ਜਾਂ ਕਿਸੇ ਥਕਾਵਟ 'ਚ ਹੁੰਦੇ ਹਾਂ, ਜਦੋਂ ਸਾਡੇ ਅੰਦਰ ਅਸੀਂ ਆਪਣੀ ਕੋਈ ਖੇਡ ਖੇਡਣਾ ਲੱਗਦੇ ਹਾਂ ਤਾਂ ਸਾਡੇ ਅੰਦਰ ਉਹ ਜਿਹੜੀ ਐਂਜ਼ਾਈਟੀ ਹੈ, ਥਕਾਵਟ ਹੈ, ਤਣਾ- ਤਣਾਅ ਹੈ, ਉਹ ਦੂਰ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਇਹ ਫਾਰਮੂਲੇ ਨੇ ਜ਼ਿੰਦਗੀ ਨੂੰ ਜਿਉਣ ਦੇ।
ਅਸੀਂ ਵੀ ਦੇਖੋ, ਸਾਡੇ ਆਲੇ ਦੁਆਲੇ ਵੀ ਬੜੀਆਂ ਪ੍ਰੋਬਲਮਸ ਨੇ, ਜੌਬਸ ਦੀਆਂ ਪ੍ਰੋਬਲਮ ਨੇ, ਪਰਿਵਾਰਕ ਪ੍ਰੋਬਲਮਸ ਨੇ, ਰਿਸ਼ਤੇਦਾਰਾਂ ਦੀਆਂ ਪ੍ਰੋਬਲਮਸ ਨੇ, ਸਾਡੇ ਜਿਹੜੇ ਆਪਸੀ ਰਿਸ਼ਤੇ ਨੇ ਭੈਣ ਭਰਾਵਾਂ ਦੇ, ਚਾਚੇ ਤਾਇਆਂ ਦੇ, ਮਾਮੇ ਨਾਨੇ, ਦਾਦਕੇ, ਸਭ ਨਾਲ ਸਾਡੀ ਕਿਸੇ ਨਾ ਕਿਸੇ ਰਿਸ਼ਤੇ ਦੇ ਵਿੱਚ ਤਣਾਅ ਜ਼ਰੂਰ ਚੱਲ ਰਿਹਾ ਹੁੰਦਾ ਹੈ। ਪਰ ਮੈਨੂੰ ਇੰਝ ਲੱਗਦਾ ਸਾਡੀ ਜ਼ਿੰਦਗੀ ਆਪਣੀ ਜ਼ਿੰਦਗੀ ਹੈ, ਇਹਨੂੰ ਜਿਉਣ ਦਾ ਹੱਕ ਸਾਡਾ ਆਪਣਾ ਹੈ, ਇਹਦੇ ਦੇ ਉੱਪਰ ਕਿਸੇ ਨੂੰ ਹਾਵੀ ਹੋਣ ਨਾ ਦਿਓ। ਮਤਲਬ ਇੱਦਾਂ ਇੱਦਾਂ ਆਪਣੀ ਜ਼ਿੰਦਗੀ ਨੂੰ ਇੱਦਾਂ ਬਣਾਓ ਕਿ ਆਪਣੀ ਜ਼ਿੰਦਗੀ ਦਾ ਬਟਨ ਕਿਸੇ ਦੇ ਹੱਥ ਵਿੱਚ ਨਾ ਦਿਓ ਕਿ ਜੇ ਉਹ ਬਟਨ ਦਬਾ ਦੇਵੇ ਤੁਸੀਂ ਖੁਸ਼ ਹੋ ਜਾਓ, ਜੇ ਉਹ ਬਟਨ ਨਾ ਦੱਬੇ, ਸਵਿਚ ਆਫ ਕਰ ਦੇਵੇ, ਸਵਿਚ ਔਨ ਕਰ ਦੇਵੇ ਤਾਂ ਤੁਸੀਂ ਖੁਸ਼ ਹੋ ਜਾਓ, ਜੇ ਉਹ ਸਵਿਚ ਆਫ ਕਰ ਦੇਵੇ ਤਾਂ ਤੁਸੀਂ ਦੁਖੀ ਹੋ ਜਾਓ। ਇਸ ਤਰ੍ਹਾਂ ਦੀ ਜ਼ਿੰਦਗੀ ਜਿਉਣ ਨਾਲੋਂ ਬਿਹਤਰ ਹੈ ਕਿ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਛੱਡ ਦਿਓ। ਫੇਸਬੁੱਕ, ਇੰਸਟਾਗ੍ਰਾਮ, WhatsApp, Telegram ਜਾਂ ਜਿਹੜਾ ਨਵੇਂ ਐਕਸ ਵਰਗੇ ਜਿਹੜੇ ਨਵੇਂ ਐਪਸ ਆ ਚੁੱਕੇ ਨੇ, ਉਹਨਾਂ ਦੇ ਉੱਪਰ ਜੇ ਤੁਹਾਨੂੰ ਲਾਈਕ ਨਹੀਂ ਮਿਲਦਾ ਜਾਂ ਤੁਹਾਨੂੰ ਕੋਈ ਕਮੈਂਟਸ ਨਹੀਂ ਮਿਲਦੇ, ਉਹਦੇ ਨਾਲ ਵੀ ਦੁਖੀ ਹੋਣ ਦੀ ਕੀ ਲੋੜ ਹੈ? ਇੱਕ ਸਮਾਂ ਉਹ ਸੀ ਨਾ ਜਦੋਂ ਪੱਖਾ ਸੀ, ਨਾ ਕੋਈ ਇਲੈਕਟ੍ਰਿਸਿਟੀ ਸੀ, ਨਾ ਕੋਈ ਫੋਨ ਸੀ, ਨਾ ਕੋਈ ਟੀਵੀ ਸੀ, ਉਦੋਂ ਵੀ ਲੋਕ ਇੱਕ ਦੂਜੇ ਦੀਆਂ ਗੱਲਾਂ ਸੁਣਦੇ ਸੀ ਤੇ ਅੱਜ ਵੀ ਉਹ ਜਿਹੜਾ ਹੈਗਾ ਉਸ ਤਰ੍ਹਾਂ ਦੀਆਂ। ਪਹਿਲਾਂ ਲੋਕ ਦੇਖੋ, ਪਹਿਲਾਂ ਵਾਲਾ ਜ਼ਮਾਨਾ ਮੈਂ ਕਹਿ ਸਕਦਾ ਵੀ ਇੰਨਾ ਹੁਣ ਵਾਲੇ ਜ਼ਮਾਨੇ ਨਾਲੋਂ ਪਹਿਲਾਂ ਵਾਲਾ ਜ਼ਮਾਨਾ ਵਧੀਆ ਨਹੀਂ ਸੀ, ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੀ ਘਾਟ ਸੀ। ਪਰ ਹੁਣ ਇੰਨੀਆਂ ਚੀਜ਼ਾਂ ਹੋਣ ਦੇ ਬਾਵਜੂਦ ਵੀ ਮਨੁੱਖ ਦੁਖੀ ਕਿਉਂ ਹੈ? ਉਹ ਆਪਣੇ ਦੁੱਖਾਂ ਦਾ ਕਾਰਨ ਹੈ ਜਿਹੜਾ ਆਪ ਬਣਦਾ ਹੈ। ਸੋ ਚੰਗਾ ਖਾਓ, ਚੰਗਾ ਪੀਓ, ਚੰਗੇ ਵਿਚਾਰਾਂ ਨੂੰ ਅਪਣਾਓ ਤੇ ਚੰਗੀ ਸਿਹਤ ਬਣਾਓ। ਚੰਗੇ ਵਿਚਾਰ ਤੁਹਾਡੀ ਚੰਗੀ ਸ਼ਖਸੀਅਤ ਦਾ ਨਿਰਮਾਣ ਕਰਦੇ ਨੇ। ਕੋਸ਼ਿਸ਼ ਕਰੋ ਆਪਣਾ ਥਕਾਵਟ ਤੋਂ ਦੂਰ ਰਹਿਣ ਦੀ, ਤਣਾਅ ਤੋਂ ਦੂਰ ਰਹਿਣ ਦੀ, ਟੈਨਸ਼ਨ ਤੋਂ ਦੂਰ ਰਹਿਣ ਦੀ, ਹਮੇਸ਼ਾ ਖੁਸ਼ ਰਹਿਣ ਦੀ ਕੋਸ਼ਿਸ਼ ਕਰੋ। ਜਿੰਨਾ ਜ਼ਿਆਦਾ ਹੋ ਜਾ ਸਕਦਾ ਹੈ ਹੱਸੋ, ਖੇਡੋ ਤੇ ਆਪਣੀ ਜ਼ਿੰਦਗੀ ਦਾ ਆਨੰਦ ਮਾਣੋ। ਇੱਕੋ ਵਾਰ ਹੀ ਇਸ ਧਰਤੀ ਦੇ ਉੱਪਰ ਸਾਡਾ ਗੇੜਾ ਲੱਗਿਆ, ਇਹ ਪਹਿਲਾ ਤੇ ਆਖਰੀ ਗੇੜਾ ਹੈ। ਇਸ ਕਰਕੇ ਆਪਣੀ ਜ਼ਿੰਦਗੀ ਦਾ ਆਨੰਦ ਲਓ। ਧੰਨਵਾਦ।